ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ ਜੋ ਕਿ ਸਾਡੇ ਨਾਲ ਕੀਤੀਆਂ ਨੇ Vicky Malik ਨੇ ਸਾਂਝੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਲੋਕਾਂ ਦੀ ਜ਼ਿਆਦਾ ਦੌੜ ਜਿਹੜੀ ਏ ਬਾਹਰਲੇ ਮੁਲਕਾਂ ਵੱਲ ਨੂੰ ਪਈ ਹੋਈ ਹੈ। ਕੋਈ ਕੈਨੇਡਾ ਜਾਣਾ ਚਾਹੁੰਦਾ, ਕੋਈ ਅਮਰੀਕਾ ਜਾਣਾ ਚਾਹੁੰਦਾ ਤੇ ਕੋਈ ਆਸਟ੍ਰੇਲੀਆ ਤੇ ਕੋਈ ਨਿਊਜ਼ੀਲੈਂਡ। ਤੁਹਾਨੂੰ ਦੱਸ ਦਈਏ ਕਿ ਲੋਕ ਇਟਲੀ ਵਰਗੇ ਦੇਸ਼ਾਂ ਵਾਲੇ ਪਾਸੇ ਨੂੰ ਵੀ ਬਹੁਤ ਜ਼ਿਆਦਾ ਭੱਜਣ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ। ਪਰ ਜਿਹੜੇ ਲੋਕ ਮਿਹਨਤਕਸ਼ ਨੇ, ਜਿਹੜੇ ਲੋਕ ਮਿਹਨਤ ਕਰਦੇ ਨੇ, ਉਹਨਾਂ ਦੇ ਲਈ ਇਹੀ ਅਮਰੀਕਾ ਏ, ਇਹੀ ਜਿਹੜਾ ਜੀਣ ਦਾ ਤਰੀਕਾ ਏ ਤੇ ਇਹੀ ਇੰਗਲੈਂਡ ਅਮਰੀਕਾ ਏ, ਕਿਉਂਕਿ ਮਿਹਨਤ ਇੱਥੇ ਵੀ ਕਰਕੇ ਰੋਟੀ ਖਾਧੀ ਜਾ ਸਕਦੀ ਏ। ਤੁਹਾਨੂੰ ਦੱਸ ਦਈਏ ਕਿ ਪੰਜਾਬ ਤਕਰੀਬਨ ਤਕਰੀਬਨ ਜਿਹੜਾ ਆ ਉਹ ਸੁੰਨਾ ਹੁੰਦਾ ਜਾ ਰਿਹਾ ਆ। ਪੰਜਾਬ ਦੇ ਨੌਜਵਾਨ ਜਿਹੜੇ ਆ ਜ਼ਿਆਦਾਤਰ ਬਾਹਰਲੀਆਂ ਕੰਟਰੀਆਂ ਦੇ ਵਾਲੇ ਪਾਸੇ ਨੂੰ ਭੱਜਣ ਦੀ ਕੋਸ਼ਿਸ਼ ਦੇ ਵਿੱਚ ਲਗਾਤਾਰ ਜਿਹੜਾ ਆ ਇਸ ਚੀਜ਼ ਨੂੰ ਪ੍ਰੈਫਰ ਕਰਦੇ ਪਏ ਨੇ। ਪਰ ਤੁਹਾਨੂੰ ਦੱਸ ਦਈਏ ਕਿ ਅਜਿਹੇ ਵੀ ਨੌਜਵਾਨ ਨੇ ਜਿਹੜੇ ਕਿ ਆਪਣੇ ਹੀ ਦੇਸ਼ ਦੇ ਵਿੱਚ ਰਹਿ ਕੇ ਮਿਹਨਤ ਕਰਨਾ ਪਸੰਦ ਕਰਦੇ ਨੇ, ਆਪਣੇ ਘਰ ਦੇ ਵਿੱਚ ਰਹਿ ਕੇ ਮਿਹਨਤ ਪਸੰਦ ਕਰਦੇ ਨੇ ਤੇ ਮਿਹਨਤ ਕਰਕੇ ਆਪਣੇ ਘਰ ਦਾ ਤੇ ਆਪਣਾ ਜੀਵਨ ਜਿਹੜਾ ਆ ਵਧੀਆ ਤਰੀਕੇ ਨਾਲ ਗੁਜ਼ਾਰਦੇ ਪਏ ਨੇ, ਆਪਣਾ ਵਧੀਆ ਰੋਜੀ ਰੋਟੀ ਜਿਹੜੇ ਆ ਕਮਾਉਂਦੇ ਪਏ ਨੇ। ਇਸੇ ਤਰ੍ਹਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ, ਜਿਸ ਨੇ ਭਠੂਰਿਆਂ ਦੀ ਰੇਹੜੀ ਲਗਾਈ ਹੋਈ ਹੈ, ਕੁਲਚਿਆਂ ਦੀ ਰੇਹੜੀ ਲਗਾਈ ਹੋਈ ਹੈ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਇਸ ਦੁਕਾਨ ਦੇ ਉੱਤੇ ਜਿਹੜਾ ਇਹ ਕੰਮ ਕਰਦਾ ਪਿਆ ਆ। ਜਦੋਂ ਵੀਰ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਕਿ ਲੋਕ ਕੈਨੇਡਾ ਵੱਲ ਨੂੰ ਜਾਂਦੇ ਨੇ, ਬਾਹਰਲੇ ਮੁਲਕਾਂ ਵੱਲ ਨੂੰ ਜਾਂਦੇ ਨੇ, ਪਰ ਅਸੀਂ ਕਦੇ ਇਸ ਚੀਜ਼ ਬਾਰੇ ਸੋਚਿਆ ਵੀ ਨਹੀਂ। ਜਦੋਂ ਵੀ ਸੋਚਿਆ ਇਹੀ ਸੋਚਿਆ ਕਿ ਮਾਲਕ ਇੱਥੇ ਹੀ ਕਿਰਪਾ ਕਰੇ ਤੇ ਇੱਥੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਆਪਣੀ ਰੋਟੀ ਕਮਾਈਏ ਤੇ ਖਾਈਏ। ਬਾਕੀ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਆ ਕਿ ਇੱਥੇ ਹੀ ਰੋਟੀ ਜਿਹੜੀ ਹੈ ਵਧੀਆ ਚੱਲੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਜਿਹੜੀ ਇਸ ਰੇਹੜੀ ਦੀਆਂ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ ਨੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਕਿਸੇ ਵੀ ਵੀਡੀਓ ਨੂੰ ਦੇਖਦੇ ਹੋ ਐਂਡ ਤੱਕ ਦੇਖਿਆ ਕਰੋ ਤਾਂ ਕਿ ਉਹਦੇ 'ਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲ ਸਕੇ, ਉਹਦੇ 'ਚ ਤੁਹਾਨੂੰ ਕੁਝ ਸਮਝਣ ਨੂੰ ਮਿਲ ਸਕੇ ਤੇ ਉਸ ਵੀਡੀਓ ਦਾ ਮਕਸਦ ਵੀ ਤੁਹਾਨੂੰ ਪਤਾ ਲੱਗ ਸਕੇ ਕਿ ਇਹ ਵੀਡੀਓ ਅਸੀਂ ਕਿਉਂ ਪਾਈ ਤੇ ਤੁਹਾਨੂੰ ਕਿਉਂ ਦਿਖਾਈ। ਤੁਸੀਂ ਦੇਖਦੇ ਪਏ ਹੋ ਇਹ ਨੌਜਵਾਨ ਦੀਆਂ ਤਸਵੀਰਾਂ ਜੋ ਕਿ ਮੱਠੀ ਛੋਲੇ ਤੇ ਨਾਲ ਦੀ ਨਾਲ ਜਿਹੜਾ ਆ ਉਹ ਕੁਲਚੇ ਛੋਲੇ ਜਿਹੜੇ ਆ ਉਹ ਬਣਾ ਕੇ ਵੇਚਦਾ ਪਿਆ ਆ ਤੇ ਆਪਣੇ ਜੀਵਨ ਦਾ ਸੋਹਣਾ ਜੀਵਨ ਬਸਰ ਕਰਦਾ ਪਿਆ ਆ। ਆਓ ਗੱਲਬਾਤ ਕਰ ਲੈਂਦੇ ਹਾਂ ਵੀਰ ਨਾਲ, ਕੀ ਕਹਿੰਦੇ ਆ।
ਤੇ ਚਲੋ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਪ੍ਰਾਈਵੇਟ ਸੈਕਟਰ 'ਚ ਅੱਜ ਕੱਲ੍ਹ ਹੈਗਾ ਆ, ਜਿਸ ਤਰ੍ਹਾਂ ਦਾ ਪ੍ਰੈਸ਼ਰ ਚੱਲ ਰਿਹਾ ਆ, ਮਤਲਬ ਜ਼ਿਆਦਾ ਕੋਈ ਉਹੋ ਜਿਹੀ ਗੱਲ ਵੀ ਨਹੀਂ ਸੀ, ਬਸ ਮੈਨੂੰ ਮੇਰਾ ਮਨ ਹੀ ਚੁੱਕਿਆ ਗਿਆ ਹੁਣ ਇਸ ਫੀਲਡ ਤੋਂ। ਹਾਂਜੀ, ਮੈਂ ਇਹੀ ਸੋਚਿਆ ਕਿ ਮੈਂ ਹੁਣ ਆਪਣਾ ਹੀ ਕੰਮ ਕਰਨਾ ਆ, ਭਾਵੇਂ ਛੋਟਾ ਕਰੀਏ ਥੋੜਾ ਕਰੀਏ, ਬਟ ਸਕੂਨ ਦੀ ਜ਼ਿੰਦਗੀ ਜੀਣੀ ਆ ਹੁਣ।
ਇੱਕ ਪੰਜਾਬੀਆਂ ਦਾ ਹੁੰਦਾ
ਰਹਿ ਕੇ ਹੀ ਗੁਜ਼ਾਰਾ ਆ। ਨਾਨਕ ਜੀ ਨੇ ਵੀ ਕਿਹਾ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਵਾਓ। ਸਾਨੂੰ ਨੀਵੇਂ ਰਹਿ ਕੇ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਜੀ। ਮੈਂ ਇਹੀ ਸੋਚਿਆ ਸੀ ਕਿ ਚਲੋ ਅਸੀਂ ਕਿਸੇ ਨੂੰ ਕੋਈ ਪਰਸਨਲ ਅਟੈਕ ਨਹੀਂ ਕਰਨਾ ਚਾਹੁੰਦੇ। ਮੇਰਾ ਇਹੋ ਜਿਹਾ ਕੋਈ ਬੈਂਕ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਵੀ ਨਹੀਂ ਸੀ। ਬਸ ਮੇਰਾ ਕੁਛ ਮਨ ਹੀ ਪਤਾ ਨਹੀਂ ਪਰਮਾਤਮਾ ਵੱਲੋਂ ਚੇਂਜ ਹੋ ਗਿਆ ਜਾਂ ਕਿਸ ਤਰ੍ਹਾਂ, ਜੋ ਉਹਦੀ ਰਜ਼ਾ ਆ, ਜੋ ਉਹਦੇ ਭਾਣੇ 'ਚ ਆ, ਸਾਰਾ ਕੁਝ ਹੋ ਰਿਹਾ ਹੈ। ਮੈਨੂੰ ਨਹੀਂ ਸਹੀ ਲੱਗਾ, ਮੈਂ ਕੁਇਟ ਕਰ ਦਿੱਤਾ।
ਫਿਰ ਇਹੀ ਇਹੀ ਕੰਮ ਕਿਉਂ ਕੀਤਾ? ਘਰਦਿਆਂ ਨੇ ਕਿਹਾ ਵੀ ਤੁਸੀਂ ਬੈਂਕ ਦੀ ਨੌਕਰੀ ਛੱਡ ਕੇ ਤੇ ਤੁਸੀਂ ਰੇਹੜੀ ਲਗਾ ਰਹੇ ਹੋ।
ਮੈਂ ਉਹੀ ਉਹੀ ਤਾਂ ਤੁਹਾਨੂੰ ਮੈਂ ਕਹਿ ਰਿਹਾ ਕਿ ਮੇਰਾ ਜੋ ਪਰਮਾਤਮਾ ਦੀ ਰਜ਼ਾ ਆ, ਉਹ ਪਤਾ ਨਹੀਂ ਉਹ ਕੀ ਕਿਸ ਰਜ਼ਾ 'ਚ ਰਾਜ਼ੀ ਸੀਗਾ। ਉਹਨੇ ਮੈਨੂੰ ਇਸ ਮੇਰੇ ਮਨ ਦੇ ਵਿੱਚ ਹੀ ਇਹ ਚੀਜ਼ ਆਈ ਕਿ ਯਾਰ ਕੁਝ ਖਾਣ ਪੀਣ ਵਾਲਾ ਕੰਮ ਸ਼ੁਰੂ ਕੀਤਾ ਜਾਏ। ਤੇ ਚਲੋ ਸਾਡੇ ਰਿਲੇਟਿਵ ਨੇ ਅੰਮ੍ਰਿਤਸਰ ਦੇ ਵਿੱਚ, ਤੇ ਉਹਨਾਂ ਦੀ ਬ੍ਰਾਂਚ ਹੈਗੀ ਆ ਅੰਮ੍ਰਿਤਸਰ ਰਾਣੀ ਕਾ ਬਾਗ, ਭਟੂਰੇ ਛੋਲਿਆਂ ਦਾ, ਨਿਊਟਰੀ ਕੁਲਚਾ ਦਾ ਕੰਮ ਆ ਉਹਨਾਂ ਦਾ, ਉੱਪਲ ਹਸਪੀਟਲ ਦੇ ਸਾਹਮਣੇ, ਤੇ ਬੜਾ ਵਧੀਆ ਕੰਮ ਆ ਉਹਨਾਂ ਦਾ, ਪਰਮਾਤਮਾ ਦੀ ਬੜੀ ਦਇਆ ਹੈ। ਤੇ ਚਲੋ ਉਹਨਾਂ ਵੱਲ ਮੇਰਾ ਥੋੜਾ ਜਿਹਾ ਰੁਝਾਨ ਹੋ ਗਿਆ ਕਿ ਮੈਂ ਚਲੋ ਉਹ ਨਾ ਕੰਮ ਕੀਤਾ ਜਾਏ। ਮੈਂ ਆਪਣੀ ਵਾਈਫ ਦੇ ਨਾਲ ਸ਼ੇਅਰ ਕੀਤਾ ਕਿ ਯਾਰ ਅਸੀਂ ਕੁਝ ਖਾਣ ਪੀਣ ਦਾ ਸਟਾਰਟ ਕਰੀਏ। ਉਹ ਕਹਿੰਦੇ ਕਿ ਤੁਸੀਂ ਕਿਹੋ ਜਿਹਾ ਕੰਮ ਕਰਨਾ ਚਾਹੁੰਦੇ ਜੀ? ਮੈਂ ਚਲੋ ਉਹਨਾਂ ਦੀਦੀ ਹੁਣਾਂ ਨਾਲ, ਆਪਣੇ ਸਿਸਟਰ ਹੁਣਾਂ ਨਾਲ ਸਲਾਹ ਕਰਦਾ, ਰਿਸ਼ਤੇ ਰਿਲੇਟਿਵ ਨਾਲ, ਤੇ ਉਹ ਫਿਰ ਮੇਰੇ ਮਨ 'ਚ ਇਹੀ ਵਿਚਾਰ ਆਇਆ ਕਿ ਮੈਂ ਉਹਨਾਂ ਵਾਲਾ ਕੰਮ ਕਿਉਂ ਨਾ ਸਿੱਖ ਲਵਾਂ। ਤੇ ਚਲੋ ਫਿਰ ਮੈਂ ਬੈਂਕ ਤੋਂ ਜਦੋਂ ਰਿਜ਼ਾਈਨ ਕੀਤਾ ਤੇ ਮੈਂ ਫਿਰ ਉਧਰ ਨੂੰ ਰੁੱਖ ਕਰ ਲਿਆ। ਉੱਥੇ ਫਿਰ ਮੈਂ ਚਲੋ ਮਹੀਨਾ ਡੇਢ ਮਹੀਨਾ ਉੱਥੇ ਮੈਂ ਉਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਥੋੜਾ ਬਹੁਤਾ ਜਿੰਨਾ ਕੁ ਹੋਇਆ, ਉਹੀ ਰੈਸਿਪੀ ਸੇਮ, ਉਹੀ ਬ੍ਰਾਂਚ, ਉਹੀ ਨਾਮ ਦਾ। ਵਾਈਫ ਮੇਰੇ ਆ, ਉਹ ਬਹੁਤ ਸਾਥ ਆ ਉਹਨਾਂ ਦਾ ਮੇਰਾ, ਤੇ ਇਹ ਹੈ ਕਿ ਚਲੋ ਆਪ ਹੀ ਰਲ ਮਿਲ ਕੇ ਅਸੀਂ ਦੋਨੋਂ ਜਾਣੇ ਤਿਆਰ ਕਰ ਰਹੇ ਹਾਂ, ਤੇ ਬੜੀ ਮਾਲਕ ਦੀ ਦਇਆ ਆ, ਉਹ ਕਿਰਪਾ ਕਰ ਰਿਹਾ ਆ, ਸਾਰਾ ਕੁਝ ਸੇਮ ਐਜ਼ it is ਉਦਾਂ ਦਾ ਹੀ ਤਿਆਰ ਹੋ ਰਿਹਾ। ਟੇਸਟ ਤੁਹਾਨੂੰ ਸੇਮ ਉਹੀ ਮਿਲੇਗਾ, ਡਿਟੋ ਟੇਸਟ ਉਹੀ ਮਿਲੇਗਾ। ਨਹੀਂ, ਮੇਰੇ ਮਾਈਂਡ 'ਚ ਸ਼ੁਰੂ ਤੋਂ ਹੀ ਮੇਰੇ ਮਨ 'ਚ ਬਾਹਰ ਦਾ ਹੈ ਹੀ ਨਹੀਂ ਸੀਗਾ ਕੀੜਾ ਕਿ ਮੈਂ ਬਾਹਰ ਜਾਣਾ ਜਾਂ ਕਿਸ ਤਰ੍ਹਾਂ। ਇੱਥੇ ਹੀ ਚਲੋ ਪ੍ਰਾਈਵੇਟ ਨੌਕਰੀ ਕੀਤੀ ਆ, ਗੱਲਾਂ ਵੀ ਸੁਣੀਆਂ ਬੌਸ ਦੀਆਂ, ਇਹ ਉਹ ਸਾਰਾ ਕੁਝ ਦੇਖ ਲਿਆ, ਬਟ ਇਹ ਹੈ ਕਿ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਨਾ, ਉਹ ਹੈਗੀ ਆਤਮਿਕ ਸ਼ਾਂਤੀ। ਜਿੰਨੀ ਦੇਰ ਉਹ ਨਾ ਮਿਲੀ, ਬਾਹਰ ਅਸੀਂ ਡਾਲਰ ਕਮਾ ਲਈਏ, ਕੁਝ ਵੀ ਕਮਾ ਲਈਏ, ਜਿੰਨੀ ਦੇਰ ਅੰਦਰ ਨਹੀਂ ਸ਼ਾਂਤ ਹੋਏਗਾ, ਉਨੀ ਦੇਰ ਤੁਹਾਨੂੰ ਬਾਹਰ ਵੀ ਭਟਕਣਾ ਹੀ ਲੱਗੀ ਰਹਿਣੀ ਹੈ। ਇਹ ਚੀਜ਼ ਮੇਰਾ ਐਕਸਪੀਰੀਅੰਸ ਸੀਗਾ ਕਿ ਨਹੀਂ, ਥੋੜਾ ਕਰ ਲਈਏ। ਨਾਨਕ ਜੀ ਵਰਗੇ ਐਡੇ ਮਹਾਨ ਸ਼ਖਸੀਅਤ, ਉਹਨਾਂ ਨੇ ਇਹੀ ਮੈਸੇਜ ਦਿੱਤਾ ਹੈ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਤੇ ਅਸੀਂ ਕਰਨੀ ਹੈ, ਚਾਹੇ ਦਸਾਂ ਨੌਆਂ ਦੀ ਛੋਟੀ ਮੋਟੀ ਕਰੀਏ, ਠੀਕ ਹੈ ਜੀ। ਰੱਬ ਨੂੰ ਯਾਦ ਰੱਖਣਾ ਚਾਹੀਦਾ ਹੈ, ਉਹ ਅਸੀਂ ਭੁੱਲ ਗਏ ਆ ਪੈਸੇ ਪਿੱਛੇ, ਜਿਹੜੀ ਮੇਨ ਚੀਜ਼ ਹੈ। ਥੋੜਾ ਬਹੁਤਾ ਰੱਬ ਦਾ ਵੀ ਨਾਮ ਚਲੋ ਉਹੀ ਜਪਾਉਣ ਵਾਲਾ ਜੀ, ਉਹੀ ਕਰਾਉਂਦਾ ਆ, ਬਾਕੀ ਬੰਦੇ ਦੇ ਵਾਸਤੇ ਕੁਝ ਨਹੀਂ ਹੈਗਾ, ਪਰਮਾਤਮਾ ਹੀ ਕਰਨ ਵਾਲਾ ਸਾਰਾ ਕੁਝ। ਪਰਿਵਾਰ ਨੇ ਉਹਨਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ ਹਰ ਇੱਕ ਦਾ। ਤੇ ਇਹੀ ਮੈਸੇਜ ਮੇਰੇ ਵੱਲੋਂ ਤਾਂ ਮੈਸੇਜ ਇਹੀ ਹੈ ਜੀ, ਆਪਣੇ ਪਰਿਵਾਰ ਦੇ ਵਿੱਚ ਰਹੋ, ਨਾ ਬਾਹਰ ਨੂੰ ਰੁੱਖ ਕਰੋ।
ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਜੀ ਰਵਿੰਦਰ ਆ।
ਸਰ, ਕਿੱਦਾਂ ਲੱਗਦਾ ਪਿਆ ਵਿਅਕਤੀ ਜਿਹੜਾ ਕੰਮ ਕਰਦਾ ਪਿਆ ਬੈਂਕ ਦੀ ਨੌਕਰੀ ਛੱਡ ਕੇ?
ਭਾਜੀ, ਬਹੁਤ ਵਧੀਆ ਲੱਗਣ ਡਿਆ। ਮੁੰਡੇ ਦਾ ਹਿਡਨ ਟੈਲੈਂਟ ਬਾਹਰ ਆਇਆ ਵਾ ਮੈਂ ਤੁਸੀਂ ਵੇਖਿਓ, ਅਸੀਂ ਪਹਿਲਾਂ ਅੰਮ੍ਰਿਤਸਰ ਖਾਣ ਜਾਂਦੇ ਸੀਗੇ, ਪਰ ਹੁਣ ਉਹ ਚੀਜ਼ ਇੱਥੇ ਮਿਲਣ ਲੱਗ ਪਈ ਆ ਤੇ ਬੜੀ ਹਿੰਮਤ ਮਾਰੀ ਹੈ ਮੁੰਡੇ ਨੇ। ਚਲੋ ਕੰਮ ਸ਼ੁਰੂ ਕੀਤਾ ਹੈ ਨਵਾਂ, ਮਾਲਕ ਤਰੱਕੀਆਂ ਬਖਸ਼ੇ ਤੇ ਸਵਾਦ ਵਿੱਚ ਕੋਈ ਕੰਪਰੋਮਾਈਜ਼ ਨਹੀਂ ਆ, ਬਹੁਤ ਵਧੀਆ ਫੂਡ ਆ। ਤੁਸੀਂ ਸਾਰੇ ਜਣੇ ਆਓ ਤੇ ਇੱਕ ਵਾਰੀ ਜ਼ਰੂਰ ਖਾਓ।
ਤੁਹਾਨੂੰ ਲੱਗਦਾ ਪੰਜਾਬੀਆਂ ਨੂੰ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ ਜਿਹੜੇ ਬਾਹਰ?
ਦੇਖੋ, ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਕੰਮ ਛੋਟਾ ਵੱਡਾ ਕੁਝ ਵੀ ਆ, ਤੁਸੀਂ ਕੰਮ ਕਰਦੇ ਜੇ, ਮਾਲਕ ਤਰੱਕੀਆਂ ਬਖਸ਼ਦਾ ਵਾ। ਮਿਹਨਤ ਵਿੱਚ ਕੋਈ ਸ਼ਰਮ ਨਹੀਂ ਆ। ਜੇ ਮੁੰਡਾ ਮਿਹਨਤ ਕਰ ਰਿਹਾ ਵਾ, ਉਹ ਆਪਣੇ ਬਲਬੂਤੇ ਤੇ ਕਰ ਰਿਹਾ ਵਾ, ਤਰੱਕੀਆਂ ਮਾਲਕ ਨੇ ਬਖਸ਼ਣੀਆਂ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਗ੍ਰੈਜੂਏਟ ਆ, ਪੜ੍ਹੇ ਲਿਖੇ ਲੋਕ ਜਿਹੜੇ ਕਦੇ ਮਹਿਸੂਸ ਕਰਦੇ ਕਿ ਮੈਂ ਕੋਈ ਕੰਮ ਨਹੀਂ ਕਰਦਾ।
ਹਾਂਜੀ। ਇਹ ਤਾਂ ਉਹਨਾਂ ਦੀ ਮੈਂਟੈਲਿਟੀ ਹੈ ਨਾ। ਤੁਸੀਂ ਪੜ੍ਹੇ ਲਿਖੇ ਹੁਣ ਜਿਹੜੇ ਹਰ ਬੰਦਾ ਇੱਕ ਸੀੜੀ ਬਾਈ ਸੀੜੀ ਅ, ਮਤਲਬ ਚੜ੍ਹਦਾ ਵਾ। ਕੋਈ ਵੀ ਇਹ ਨਹੀਂ ਹੈ ਕਿ ਪਹਿਲਾਂ ਐਂਟਰਪ੍ਰੀਨਿਓਰ ਬਣ ਜਾਂਦਾ ਵਾ, ਮਾਲਕ ਬਣ ਜਾਂਦਾ ਵਾ। ਸਟੈਪ ਬਾਏ ਸਟੈਪ ਹਰ ਚੀਜ਼ ਹੁੰਦੀ ਆ। ਇਸ ਕਰਕੇ ਮੈਂ ਕਹਿੰਦਾ ਕਿ ਵਧੀਆ ਉਹਦੀ ਹਿੰਮਤ ਵਾ। ਚਲੋ ਇਸ ਤੋਂ ਬਾਅਦ ਕੋਈ ਆਪਣੇ ਕੰਮ ਨੂੰ ਵਧਾਏਗਾ ਕਿਸ ਤਰ੍ਹਾਂ, ਪਰ ਵਧੀਆ ਵਾ, ਮੈਨੂੰ ਠੀਕ ਲੱਗਿਆ ਟੇਸਟ।
ਲੱਗਦਾ ਨਹੀਂ ਇਹਨਾਂ ਵੱਲ ਦੇਖ ਕੇ ਹੋਰ ਨੌਜਵਾਨਾਂ ਨੂੰ ਇੱਦਾਂ ਦੇ ਕੰਮ ਕਰਨੇ ਚਾਹੀਦੇ?
ਜ਼ਰੂਰ, ਅੱਜ ਕੱਲ ਹੁਣ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਆ, ਮੈਂ ਕਹਿੰਦਾ ਕਿ ਵੇਖੋ ਮੁੰਡੇ ਨੇ ਗ੍ਰੈਜੂਏਟ ਪੋਸਟ ਗ੍ਰੈਜੂਏਸ਼ਨ ਕਰਕੇ ਇਹ ਕੰਮ ਸ਼ੁਰੂ, ਉਹਨੇ ਕੋਈ ਸ਼ਰਮ ਫੀਲ ਨਹੀਂ ਕੀਤੀ, ਇੱਕ ਮਿਹਨਤ ਕਰ ਰਿਹਾ ਆਪਣੀ ਤੇ ਮਿਹਨਤ ਵਿੱਚ ਮੈਂ ਨਹੀਂ ਸਮਝਦਾ ਕੋਈ ਸ਼ਰਮ ਹੋਣੀ ਚਾਹੀਦੀ ਆ। ਤੇ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਵਾ ਕਿ ਜੇ ਤੁਸੀਂ ਬਾਹਰ ਜਾ ਕੇ ਵੀ ਉੱਥੇ ਸਭ ਵੇ ਤੇ ਹੋਰ ਥਾਂ ਤੇ ਕੰਮ ਕਰਦੇ ਜੇ, ਤੇ ਇੱਥੇ ਆ ਕੇ ਤੁਸੀਂ ਆਪਣਾ ਬਿਜ਼ਨਸ ਕਰੋ ਕਿਸੇ ਤਰ੍ਹਾਂ ਦਾ ਤੇ ਮਾਲਕ ਬਣੋ।
ਆਪਣੇ ਪਰਿਵਾਰ ਦਾ ਸਾਥ ਦੇ ਨਾਲ ਨਾਲ ਇੱਥੇ ਰਹਿ ਕੇ ਹੋਵੇ।
ਹਾਂਜੀ, ਜ਼ਰੂਰ ਆ ਕਿ ਦੇਖੋ ਤੁਸੀਂ ਆਪਣੇ ਅਹ, ਪਰਿਵਾਰ ਨਾਲ ਰਹਿੰਦੇ ਜੇ ਸਾਰੇ ਜਾਣੇ, ਤੁਸੀਂ ਬਾਹਰ ਚਲੇ ਜਾਂਦੇ ਜੇ ਮੁੰਡੇ, ਤੇ ਪਿੱਛੋਂ ਇਕੱਲੇ ਮਾਪੇ ਰਹਿੰਦੇ, ਕੋਈ ਧਿਆਨ ਦੇਣ ਵਾਲਾ ਨਹੀਂ ਰਹਿੰਦਾ। ਤੇ ਮੈਂ ਕਹਿੰਦਾ ਕਿ ਤੁਸੀਂ ਪਰਿਵਾਰ ਵਿੱਚ ਮਿਲ ਕੇ ਰਹੋ। ਪੈਸਾ ਵੀ ਸਭ ਕੁਝ ਨਹੀਂ ਹੁੰਦਾ, ਪਰਿਵਾਰਕ ਸੁੱਖ ਵੀ ਇੱਕ ਸੁੱਖ ਵਾ।
ਹਾਂਜੀ ਹਾਂਜੀ। ਸਵੇਰੇ ਫਿਰ ਉੱਠਣਾ ਵੀ ਛੇਤੀ ਪੈਂਦਾ ਹੋਣਾ।
ਕੋਲ ਭਾਈ ਸਵੇਰੇ ਪੰਜ ਵਜੇ ਉੱਠ ਕੇ ਤੇ ਕਰੀਦੀ ਆ ਤਿਆਰੀ, ਨਾਲ ਵਾਈਫ ਵੀ ਹੁੰਦੇ, ਨਾਲ ਹੈਲਪ ਕਰਾਉਂਦੇ ਵੀ ਆ।
ਹੋਏਗਾ ਫੇਰ ਹੀ ਗੱਲ ਬਣਨੀ ਹੈ।
ਸਾਥ ਤੋਂ ਬਿਨਾਂ ਇਕੱਲੇ ਬੰਦੇ ਦਾ ਕੰਮ ਹੀ ਨਹੀਂ ਹੈ।
ਹਾਂਜੀ ਹਾਂਜੀ। ਪਰਿਵਾਰ।